ਮੌਤ, ਤੀਹ ਤੋਂ ਵੱਧ ਲੋਕ ਲਾਪਤਾ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਹਾਂਜੀ, ਚੀਨ ਦੇ ਸ਼ਾਂਕਸ਼ੀ ਸੂਬੇ ਦੇ ਵਿੱਚ ਅਚਾਨਕ ਆਏ ਹੜ੍ਹ ਕਾਰਨ ਇੱਕ ਹਾਈਵੇ ਤੇ ਇੱਕ ਪੁਲ ਦੇ ਅੰਸ਼ਕ ਤੌਰ ਤੇ ਢਹਿ ਜਾਣ ਕਾਰਨ ਘੱਟੋ-ਘੱਟ ਗਿਆਰਾਂ ਲੋਕਾਂ ਦੀ ਮੌਤ ਹੋ ਗਈ ਅਤੇ ਤੀਹ ਤੋਂ ਵੱਧ ਲੋਕ ਲਾਪਤਾ ਹੋ ਗਏ। ਸੂਬਾਈ ਪ੍ਰਚਾਰ ਦੇ ਹਵਾਲੇ ਨਾਲ ਸਿਨਹੂਆ ਨਿਊਜ਼ ਏਜੰਸੀ ਨੇ ਦੱਸਿਆ ਹੈ ਕਿ ਸ਼ਾਂਗਲਊ ਸ਼ਹਿਰ ਦੇ ਸ਼ਾਸ਼ੂਈ ਕਾਉਂਟੀ ਦੇ ਵਿੱਚ ਸਥਿਤ ਪੁਲ ਸ਼ੁੱਕਰਵਾਰ ਸ਼ਾਮ ਨੂੰ ਅਚਾਨਕ ਪਏ ਮੀਂਹ ਅਤੇ ਹੜ੍ਹਾਂ ਕਾਰਨ ਢਹਿ ਗਿਆ। ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਸ਼ਨੀਵਾਰ ਸਵੇਰੇ ਗਿਆਰਾਂ ਲੋਕਾਂ ਦੇ ਮਰਨ ਦੀ ਪੁਸ਼ਟੀ ਕੀਤੀ ਗਈ ਸੀ ਤੇ ਤੀਹ ਤੋਂ ਵੱਧ ਲੋਕ ਲਾਪਤਾ ਹੋ ਗਏ ਨੇ। ਜੀ ਹਾਂ, ਪੁਲ ਢਹਿਣ ਦੇ ਨਾਲ ਕੁਝ ਵਾਹਨ ਹੇਠਾਂ ਜਿਨੀਕਿਆ ਨਦੀ ਦੇ ਵਿੱਚ ਡਿੱਗ ਗਏ ਤੇ ਡਿੱਗਣ ਵਾਲੇ ਵਾਹਨਾਂ ਦੀ ਸਹੀ ਗਿਣਤੀ ਦਾ ਹਜੇ ਤੱਕ ਪਤਾ ਨਹੀਂ ਲਗਾਇਆ ਜਾ ਸਕਿਆ। ਏਜੰਸੀ ਦੇ ਅਨੁਸਾਰ ਬਚਾਅ ਟੀਮਾਂ ਨੇ ਹੁਣ ਤੱਕ ਨਦੀ ਦੇ ਵਿੱਚ ਡਿੱਗਣ ਵਾਲੇ ਪੰਜ ਵਾਹਨਾਂ ਨੂੰ ਬਰਾਮਦ ਕੀਤਾ ਅਤੇ ਰਾਹਤ ਕਾਰਜ ਜਾਰੀ ਨੇ। ਚੀਨ ਦੇ ਆਫਤ ਪ੍ਰਬੰਧਨ ਦਲ ਦੇ ਬਚਾਅ ਕਾਰਜਾਂ ਦੇ ਵਿੱਚ ਸੱਤ ਸੌ ਛੱਤੀ ਲੋਕ, ਸੱਤਰ ਵਾਹਨ ਅਤੇ ਅਠਾਰਾਂ ਕਿਸ਼ਤੀਆਂ ਤੇ।